ਬਠਿੰਡਾ ਦੇ ਪਿੰਡ ਕੌਰ ਸ਼ਮੀਰਾ ਵਿਖੇ ਬਾਅਦ ਦੁਪਹਿਰ ਹੋਇਆ ਗੋਲੀਕਾਂਡ ਗੋਲੀਕਾਂਡ ਦੇ ਮਾਮਲੇ ਵਿੱਚ ਦੋਹਾਂ ਧਿਰਾਂ ਹਸਪਤਾਲ ਵਿੱਚ ਇਲਾਜ ਲਈ ਪਹੁੰਚੀਆਂ ਤੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਏ ਨੇ ਪੁਲਿਸ ਉੱਪਰ ਗੰਭੀਰ ਦੋਸ਼ ਲਗਾਏ ਗਏ ਨੇ ੱੱਕੇ ਨਾਲ ਜ਼ਮੀਨ ਵਿਵਾਦ ਤੇ ਚੱਲਦੇ ਆ ਕਬਜ਼ਾ ਕਰਵਾਉਣ ਤੇ ਇੱਕ ਧਿਰ ਦੀ ਮਦਦ ਕਰਨ ਦੇ ਲਗਾਏ ਦੋਸ਼ ਇਹ ਆਮ ਤੌਰ ਤੇ ਕੀ ਕਹਿੰਦੇ ਆ ਅਮਰਿਕ ਸਿੰਘ ਆ ਜੀ ਮੇਰਾ ਪਿੰਡ ਕੋਰਸ਼ਮੀਰ ਹੈ ਜੀ ਸਾਡਾ ਜੀ ਕੋਰਟ ਦੇ ਵਿੱਚ ਮੈਟਰ ਚੱਲੀ ਜਾਂਦਾ ਸਟੇਜ ਆ ਸਾਨੂੰ ਸਟੇ ਮਿਲੀ ਹੋਈ ਦੂਜੀ ਪਾਰਟੀ ਧੱਕੇ ਨਾਲ ਸਾਡੇ ਬੰਦ ਕਬਜ਼ਾ ਕਰਦੇ ਆ ਜੀ ਇੰਤਕਾਲ ਰੁਕਿਆ ਸਾਡਾ ਸਾਰਾ ਚੱਲੀ ਜਾਂਦਾ ਜੀ ਅਸੀਂ 100 ਨੰਬਰ ਤੇ 2 ਮਹੀਨੇ ਹੋ ਗਏ ਫੋਨ ਕਰੀ ਜਾਂਦੇ ਨੂੰ ਜੀ ਅੱਜ ਵੀ ਕੀਤੀ ਸੀ ਸਾਨੂੰ ਕਹਿੰਦੇ ਥਾਣੇ ਭਜ ਥਾਣੇ ਭਜ ਅੱਜ ਮੈਨੂੰ ਐਸਐਸ ਦਾ ਫੋਨ ਆਇਆ 20 ਮਿੰਟ ਪਹਿਲਾਂ ਕੱਲ ਤੁਸੀਂ ਮੇਰੇ ਕੋਲ ਐ ਤੁਸੀਂ ਖੇਤ ਨਹੀਂ ਜਾਣਾ ਕਹਿੰਦਾ ਬੰਦੇ ਤੁਹਾਡੇ ਗੋਲੀ ਮਾਰਨਗੇ ਹੋ ਕਹਿੰਦਾ ਤੁਸੀਂ ਰੋਜ਼ ਇੱਥੇ ਆ ਕਰਦੇ ਹੋ ਅਸੀਂ ਕਿ ਧੱਕੇ ਨਾਲ ਬੰਦਾ ਸਾਡਾ ਕਬਜ਼ਾ ਕਰਾਈ ਜਾਂਦਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਕੋਈ ਵੀ ਸਾਡੇ ਕੋਲ ਸਾਰੇ ਸ ਤੇ ਅਸੀਂ ਰੋਕਣਾ ਸੀ ਉਹਨਾਂ ਨੂੰ ਤੇ ਮੇਰੇ ਬ੍ਰਦਰ ਤੇ ਮੇਰੇ ਭਤੀਜੇ ਦੇ ਉਹਨਾਂ ਨੇ ਫਾਇਰਿੰਗ ਮਾਰੀ ਜੀ ਦੋਨਾਂ ਦੇ ਲੱਤ 'ਚ ਗੋਲੀ ਬੱਜੀ ਆ ਜੀ ਹਾਂਜੀ ਹਾਂਜੀ ਕਿੰਨੇ ਬੰਦੇ ਸੀ ਉਹ ਘੱਟੋ ਘੱਟ 20 ਬੰਦੇ ਆ ਜੀ ਉਹ ਸਾਰੇ ਪਹਿਲਾਂ ਵੀ ਅਸੀਂ ਨਾਂ ਦਿੱਤੇ ਹੋਏ ਆ ਉਹਨਾਂ ਦੇ ਜੀ 75 ਜਵਾਨ ਤਾਂ ਬਾਰੇ ਵੀ ਐਸ ਟੀਮ ਤੇ ਉਹਨੂੰ ਬੁਲਾਇਆ ਸੀਗਾ ਜੀ ਨਾ ਜਵਾਨ ਤਾਂ ਕਰਾਉਂਦੇ ਨਾਲ ਕੁਝ ਹੋਰ ਠੱਕਰਾ ਕਬਜਾ ਕਰਾਏ ਪੁਲਿਸ ਨਾਲ ਜਾਵਾਂ ਜੀ ਪਰ ਐਸ ਆਈ ਹੈ ਜੀ ਰਾਜਪਾਲ ਸਿੰਘ ਟੌਂਕੀਨਚਾਰ ਸਾਡੇ ਉਹ ਜਦੋਂ ਵੀ ਅਸੀਂ ਦਰਖਾਸਤ ਦੇਣ ਜਾਂਦੇ ਸੀ ਜੀ ਉਲਟਾ ਸਾਨੂੰ ਡਰਾਉਂਦਾ ਤੇ ਮਘਾਉਂਦਾ ਸੀ ਛੋਟੇ 75 ਜਵਾਨ ਤਾਂ ਕਰੂ ਮੈਂ ਐ ਗੋਲੀ ਲੱਤਾਂ 'ਚ ਵੱਜੀਆਂ ਜੀ। ਦੋਨਾਂ ਲਈ। ਹਾਂਜੀ ਹਾਂਜੀ ਹਾਂਜੀ। ਅੱਛਾ ਕੀ ਮੰਗ ਕਰਦੇ ਆ? ਮੰਗਤਾ ਜੀ ਸਾਨੂੰ ਇਨਸਾਫ਼ ਚਾਹੀਦਾ। ਪਹਿਲਾਂ ਤਾਂ ਜ਼ਮੀਨ ਤੇ ਪੁਲਿਸ ਨੇ ਨਜਾਇਜ਼ ਧੱਕਾ ਕਰਾਇਆ ਜੀ। ਅੱਛਾ। ਪੁਲਿਸ ਨੇ ਕੋਲੇ ਖੜ ਕੇ ਪਾਣੀ ਲਵਾਇਆ ਪਹਿਲਾਂ ਵੀ ਸਾਡਾ 2 ਮਹੀਨੇ ਤੋਂ ਲੈ ਕੇ ਫਿਰ ਚੱਲੀ ਜਾਂਦਾ। ਸਾਡੇ ਹੱਕ 'ਚ ਸਟੇ ਵੀ ਹੋਈ ਹੈ ਨਾ ਜੀ ਸਟੇ ਦੇ ਹੱਕ 'ਚ ਉਹਨਾਂ ਨੂੰ ਵਾਰਨ ਤੋਂ ਕੁਛ ਨਹੀਂ ਰੋਕਿਆ ਪੁਲਿਸ ਨੇ। ਠੀਕ। ਉਹ ਤਾਂ ਸਾਰੀ ਰਾਤ ਕੋਲੇ ਖੜ ਕੇ ਪਾਣੀ ਲਵਾਇਆ ਜੀ। ਹੁਣ ਕੀ ਹੋਇਆ ਜੀ ਉੱਥੇ ਕਟੂਕੜ 20 ਬੰਦੇ ਸੀਗੇ ਜੀ ਉਹ। ਜਿਹੜੇ ਸਾਰੇ ਹਿੱਸੇਦਾਰ ਹੈ ਜੀ। ਠੀਕ ਹੈ। ਤੋੜ ਲੱਤ ਤੋਂ ਉੱਪਰ ਵੀ ਨੂੰ ਲੱਗਦਾ ਜੀ ਕਿ ਉੱਪਰ ਵੀ ਨਾ ਹੋਵੇ ਜੀ ਕਿ ਬਾਕੀ ਡਾਕਟਰ ਸਾਹਿਬ ਚੈੱਕ ਕਰ ਲੈਣਗੇ ਹਾਂਜੀ ਹਾਂਜੀ ਇੱਕ ਲਖਦੀਪ ਸਿੰਘ ਆਈ ਮੁੰਡਾ ਪੁਲਿਸ ਮਲਾਈ ਆਪ ਜੀ ਉਹਨਾਂ ਖੁਦ ਵੀ ਖੜਾ ਵੀਡੀਓ ਬਣਾਈ ਗਿਆ ਜੀ ਹਾਂ ਅੱਛਾ ਹਾਂਜੀ ਹਾਂਜੀ ਜਦੋਂ ਇਹ ਕਾਰਡ ਵਾਪਸ ਰਿਹਾ ਹੈ ਹਾਂਜੀ ਹਾਂਜੀ ਨਾਮ ਸੀਗਾ ਜਿਮਾ ਉਹ ਅੱਛਾ ਹਾਂਜੀ ਤੇ ਉਸ ਨੇ ਕਿਹਾ ਜੀ ਹੁਣ ਕਹਿੰਦਾ ਵੀ ਆਪਦੇ ਵੀ ਮਾਰ ਲਓ ਆਪਦੇ ਮਾਰ ਲਓ ਗੋਲੀ ਕਹਿੰਦਾ ਆਪਦੇ ਮਾਰ ਲਓ ਆਪਦੇ ਵੀ ਹੋ ਸਕਦਾ ਵੀ ਉਹ ਬੰਦੇ ਉਹ ਕਰਨ ਹਾਂਜੀ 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 20 ਬੰਦੇ ਸੀ ਘਟੋ ਘਟ ਜੀ ਹਾਂ ਹਾਂਜੀ ਦੱਸ ਦਿਓ ਹਾਂਜੀ ਡਾਕਟਰ ਸਾਹਿਬ ਕੀ ਨਾਮ ਹੈ ਤੁਹਾਡਾ ਕੀ ਕਿਹਨਾ ਚ ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਮੈਂ ਮੈਡੀਕਲ ਅਫਸਰ ਹਾਂ ਜੀ ਸਿਵਲ ਹਸਪਤਾਲ ਬਟਿੰਡਾ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਲੜਾਈ ਦੇ ਕੇਸ ਨੇ ਦੋਨੇ ਤੇ ਫਾਦਰ ਤੇ ਸਾਨੀ ਨੇ ਤੇ ਇੱਕ ਦੇ ਜਿਵੇਂ ਐਲਐਸਡੀ ਸਰੀ ਦੱਸ ਰਹੇ ਨੇ ਵੀ ਗੋਲੀ ਵੱਜੀ ਹੈ ਗੋਡੇ ਤੇ ਉਹ ਅਸੀਂ ਦੇਖ ਰਹੇ ਹਾਂ ਸਿਟੀ ਸਕੈਨ ਕਰਵਾਵਾਂਗੇ ਉਸ ਤੇ ਕਲੀਅਰ ਹੋਏਗਾ ਤੇ ਦੂਜੇ ਦੇ ਇੱਕ ਸ਼ਾਰਪ ਇੰਜਰੀ ਆ ਕੋਈ ਤੇਜ ਤਾਰ ਹਥਿਆਰ ਨਾਲ ਵਾਰ ਕੀਤਾ ਲੱਤ ਤੇ ਠੀਕ ਹੈ ਹਾਂ ਜੀ ਮੋਢੇ ਇਲਾਜ ਕੀ ਨੇ ਜੀ ਫਿਰ ਹਾਲਾਤ ਉਹ ਵੈਸੇ ਸਟੇਬਲ ਨੇ ਪੇਨ ਜਿਆਦਾ ਮਨ ਰਹੇ ਨੇ ਤੇ ਵਾਕੀ ਸਕੈਨ ਕਰਾ ਕੇ ਜਿਆਦਾ ਕਲੀਅਰ ਹੋਏਗਾ ਕਿੰਨੀ ਕੋਈ ਦਿੱਕਤ ਹੈ WhatsApp ਕਹਿ ਰਹੇ ਨੇ ਵੀ ਗੋਲੀਆਂ ਮਾਰੀਆਂ ਜਾਂਦੀਆਂ ਹਨ ਆ ਦੱਸ ਰਹੇ ਨੇ ਇੱਕ ਦੇ ਤਨੇ ਹੈ ਕਲੀਅਰ ਘੱਟੀ ਹੈ ਜਿਹਦੇ ਸ਼ਾਰਪ ਹੈ ਉਹਦੇ ਕੋ ਗੋਲੀ ਦਾ ਸਾਈਨ ਤਾਂ ਹੈ ਨਹੀਂ ਇੱਕ ਦੇ ਗੋਡੇ ਤੇ ਲੱਗ ਰਿਹਾ ਸਾਨੂੰ ਤੇ ਉਹ ਵੀ ਫਿਰ ਕਲੀਅਰ ਤਾਂ ਸਕੈਨ ਤੋਂ ਬਾਅਦ ਹੀ ਹੋਏਗਾ ਜੀ ਸਾਨੂੰ 112 ਤੋਂ ਇਨਫੋਰਮੇਸ਼ਨ ਆਈ ਸੀ ਕਿ ਕੋਸ਼ਮੀਰ ਖੇਤ ਦੇ ਵਿੱਚ ਲਾਈ ਗਈ ਉਸ ਰਾਕੇ ਪਤਾ ਲੱਗਿਆ ਕਿ ਦੋ ਪੇ ਰਹਿਣਾ ਤਾਂ ਆਪਕਸੇ ਲੈਂਡ ਸਕੂਟ ਚੱਲ ਰਿਹਾ ਉਹਦੇ ਕਰਕੇ ਦੋਨਾਂ ਪੇ ਰਹਿਣਾ ਇੱਕ ਜਗ੍ਹਾ ਤੇ ਫਾਇਰ ਕਰਦੇ ਆ ਦੋਨੋਂ ਧਿਰਾਂ ਦੇ ਦੋ ਦੋ ਜਣੇ ਇੱਕ ਗੁਰਜੀਤ ਸਿੰਘ ਆ ਉਹਦਾ ਬੇਟਾ ਵੀਰ ਫੁਲਜੀਤ ਇੱਕ ਸੱਜੇ ਕੋਡੇ ਤੇ ਫਾਇਰ ਕਰਦੇ ਆ ਤੇ ਵੀਰਵਿੰਦਰ ਦੀ ਲੱਤ ਤੇ ਸ਼ਾਪ ਗੁੰਡਿਆ ਤੇ ਦੂਜੇ ਥੇਤੂ ਫਾਲ ਵਿੱਚ ਹੈਲੋ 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 ਵੈਲਕਮ ਹੈਲੋ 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 ਬੰਨਾਂ ਲੈਂਡ ਸਕੂਟ ਚੱਲ ਰਿਹਾ ਪਹਿਲਾਂ ਵੀ ਐਫ ਆਈ ਆਰ ਨੰਬਰ 211/24 ਅਧਰ ਖਾਨਦ ਆਇਆ ਇਹ ਕਦੋਂ ਦੀ ਗੱਲ ਹੈ ਜੀ ਪਲੀ ਸਾਡੇ ਧਿਆਨ ਚ ਇਦਾਂ ਵੀ ਕੋਈ ਮੈਟਰ ਨਹੀਂ ਆਦਾ ਅੱਜ ਦੀ ਗੱਲ ਹੈ ਜੀ ਮੈਸੇਜ ਤੋਂ ਵੈਰੀਫਾਈ ਕਰ ਲੈਣੀ ਕੀ ਮੈਟਰ ਹੈ ਐਸਾ ਮਤਲਬ ਪੁਲਿਸ ਦਾ ਮਾਮਲਾ ਧਿਆਨ ਸੀ ਪੁੱਤੇ ਮੌਕੇ ਤੇ ਨਹੀਂ ਗਿਆ ਜੀ ਧਿਆਨ ਸੀਗਾ ਤਾਂ ਹੀ ਅਸੀਂ ਪਹਿਲਾਂ ਵੀ ਦੋ ਪਰਚੇ ਕੀਤੇ ਨਾ ਦੋਨਾਂ ਤੇ ਰਣ 75 ਵੀ ਹੋਈ ਹੋਈ ਹੈ ਐਸਾ ਫੋਨ ਕਰਕੇ ਕਹਿ ਰਹੇ ਆ ਮੈਂ ਕਹਿੰਦਾ ਅਸ ਅਕੋਰਡਿੰਗ ਹੈ ਮੈਂ ਐਸਾ ਜੋ ਤੋਂ ਪੁੱਛ ਲੈਣੀ ਜੀ ਇਹ ਚੀਜ਼ ਵੀ ਧਿਆਨ ਚ ਨਹੀਂ ਹੈ ਹਲੋ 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 ਕੱਪ ਲੱਗ ਰਿਹਾ ਹੈ ਤੱਕ ਕਿ ਨਾਲ ਅਸੀਂ ਕਿਵੇਂ ਕਬਜ਼ਾ ਕਰਾ ਸਕਦੇ ਹਾਂ ਹਲੋ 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 ਜਿਸ ਤੱਕ ਕਿ ਨਾਲ ਕਬਜ਼ਾ ਕੀਤਾ ਸੀ ਤਾਂ ਹੀ 211 ਨੰਬਰ ਪਹਿਲਾਂ ਦਰਜ ਹੋਈ ਸੀ ਹਾਂਜੀ ਤੁਹਾਡੇ ਵੱਲੋਂ ਕਿਹੇ ਜੀ ਕਾਰਵਾਈ ਹੋਣ ਦੋਨੋਂ ਤਰ੍ਹਾਂ ਦੇ ਬਿਆਨ ਆਪਾਂ ਲਿਖ ਕੇ ਨੋਟ ਕਰਕੇ ਕਰਾਸ ਪਰਚਾ ਦਰਜ ਕਰਾਂਗੇ ਬਿਲਕੁਲ ਇਹ ਸਾਨੂੰ 4 ਕੋਲ ਬਰਾਮਦ ਹੋਏ ਆਂ ਹਾਂਜੀ ਇਸ ਟਾਈਮ ਦੇ 4 4 ਜਣੇ ਹਾਂਜੀ ਹਾਂਜੀ ਦੋਨੇ ਤਰ੍ਹਾਂ ਦੇ ਚਾਰ ਦੋ ਟੋਟਲ 4 ਹੈ ਦੋ ਦੋ ਦੋਨੇ ਤਰ੍ਹਾਂ